ਬਣਾ ਰਹੇ ਹਾਂ ਜੀ, ਮੈਂਗੋ ਵਾਲੀ ਆਈਸਕ੍ਰੀਮ ਬਣਾ ਰਹੇ ਹਾਂ ਅੱਜ ਅਸੀਂ। ਤੇ ਇਹਦੇ ਲਈ ਅਸੀਂ ਇੱਕ ਪੂਰਾ ਸਾਬਤਾ ਅੰਬ ਲਿਆ ਹੈਗਾ। ਅੰਬ ਨੂੰ ਅਸੀਂ ਉੱਪਰੋਂ ਉੱਪਰੋਂ ਛਿਲਕਾ ਇਹਦਾ ਉਤਾਰ ਲਿਆ ਹੈਗਾ, ਗੁੱਦਾ ਜਿਹੜੀ ਉਹ ਰੱਖ ਲਈ ਹੈ। ਉਸ ਤੋਂ ਬਾਅਦ ਅਸੀਂ ਦੁੱਧ ਲਿਆ ਹੈਗਾ। ਇਹ ਸਾਡਾ ਇੱਕ ਕਿੱਲੋ ਦੁੱਧ ਸੀਗਾ ਅਤੇ ਵਿੱਚ ਅਸੀਂ ਕੁਛ ਇਹਦੇ ਦਸ ਬਾਰਾਂ ਦਾਣੇ ਬਦਾਮ ਦੇ ਅਤੇ ਕਾਜੂ ਦੇ, ਉਹ ਅਸੀਂ ਭੰਨ ਕੇ ਵਿੱਚ ਪਾਏ ਅਤੇ ਥੋੜ੍ਹਾ ਦੁੱਧ ਨੂੰ ਅਸੀਂ ਅੱਗ ਦੇ ਉੱਪਰ ਗਰਮ ਕਰਕੇ ਗਾੜ੍ਹਾ ਕਰਿਆ ਹੈਗਾ। ਹੁਣ ਅਸੀਂ ਇਹਦੇ ਵਿੱਚ ਆਹ ਦੇਖੋ, ਇੱਕ ਇੰਗਰੀਡੀਐਂਟ ਇਹਦੇ ਲਈ ਲਿਆ ਸੀ, ਗੁੜ ਵੀ ਲਿਆ। ਇਸ ਵਿੱਚ ਖੰਡ ਨਹੀਂ ਪਾਉਣੀ, ਗੁੜ ਪਾਵਾਂਗੇ ਅਤੇ ਆਹ ਇਹਦੇ ਵਿੱਚ ਅਸੀਂ ਪਾਵਾਂਗੇ ਇਲਾਇਚੀ ਦਾਣਾ। ਹੁਣ ਅਸੀਂ ਇਹ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾਂ ਅਸੀਂ ਅੰਬ ਆ ਜਿਹੜਾ, ਇਸ ਨੂੰ ਕੀ ਹੈ, ਮਿਕਸੀ ਦੇ ਵਿੱਚ ਪਾਉਣਾ। ਅੰਬ ਨੂੰ ਅਸੀਂ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਲੈ ਇਹਦੇ ਵਿੱਚ ਹੁਣ ਅਸੀਂ ਤੇ ਵਿੱਚ ਹੀ ਇਹਦੇ ਅਸੀਂ ਗੁੜ ਮਿਕਸ ਕਰ ਲਾਂਗੇ। ਹੁਣ ਇਹਦੇ ਵਿੱਚ ਅਸੀਂ ਇਲਾਇਚੀ ਦਾਣਾ ਪਾ ਦਾਂਗੇ ਤੇ ਜਿਹੜਾ ਅਸੀਂ ਆਹ ਗੁੜ ਲਿਆ, ਇਹ ਵੀ ਇਹਦੇ ਵਿੱਚ ਪਾ ਦਾਂਗੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਅਸੀਂ ਦੁੱਧ ਆ ਜਿਹੜਾ ਕੀ ਹੈ ਉਹ ਪਾ ਕੇ ਇਹਨੂੰ ਮਿਕਸ ਕਰਾਂਗੇ। ਦੇਖੋ, ਸਾਡਾ ਮਿਕਸਰ ਜਿਹੜਾ ਥੋੜ੍ਹਾ ਜਿਹਾ ਗਾੜ੍ਹਾ ਹੈਗਾ। ਇਹਦੇ ਵਿੱਚ ਅਸੀਂ ਜਿਹੜਾ ਦੂਸਰਾ ਸਾਡਾ ਦੁੱਧ ਬਚਿਆ ਹੋਇਆ, ਸਾਰਾ ਦੁੱਧ ਵੈਸੇ ਤਾਂ ਅਸੀਂ ਇਹਦੇ ਵਿੱਚ ਰਲਾਉਣਾ ਹੀ ਹੈਗਾ। ਇਹਨੂੰ ਅਸੀਂ ਇਸ ਤਰ੍ਹਾਂ ਵੀ ਤਾਂ ਜਮਾ ਸਕਦੇ ਹਾਂ, ਪਰ ਥੋੜ੍ਹਾ ਜਿਹਾ ਇੱਕ ਵਾਰੀ ਅਸੀਂ ਇਹਨੂੰ ਇੱਕ ਗੇੜਾ ਹੋਰ ਦਵਾਵਾਂਗੇ। ਉਸ ਤੋਂ ਬਾਅਦ ਇਸ ਨੂੰ ਅਸੀਂ ਫਰਿੱਜ ਵਿੱਚ ਜਮਾ ਕਰੀਮ ਬਣੂਗੀ ਸਾਡੀ। ਇਹ ਅਸੀਂ ਕੁਲਫੀ ਨੂੰ ਜਿਹੜੇ ਸਾਡੇ ਨੈਸਕੈਫੇ ਵਾਲੇ ਇਹ ਚਾਹ ਦੇ ਗਲਾਸ ਸੀਗੇ, ਇਹਨਾਂ ਦੇ ਵਿੱਚ ਵੀ ਅਸੀਂ ਕੁਛ ਇਹਦਾ ਬੈਟਰ ਪਾ ਕੇ ਜਮਾਵਾਂਗੇ ਅਤੇ ਵਿੱਚ ਅਸੀਂ ਇਹਨਾਂ ਦੇ ਥੋੜ੍ਹੇ ਥੋੜ੍ਹੇ ਦੇਖੋ ਡੱਕੇ ਲਗਾ ਤੇ। ਹੁਣ ਅਸੀਂ ਇਹਨਾਂ ਨੂੰ ਫਰਿੱਜ 'ਚ ਰੱਖਾਂਗੇ।